ਸੋ ਦੋਸਤੋ, Gurdaspur ਤੋਂ ਪੰਡੋਰੀ ਧਾਮ ਦੇ ਇਲਾਕੇ ਦੇ ਵਿੱਚ ਅਸੀਂ ਆਏ ਸੀ ਔਰ ਮਹਾਰਾਜ ਜੀ ਕੋਲ ਪਰਮਿਸ਼ਨ ਲੈ ਕੇ ਅਸੀਂ ਜੰਗਲ ਦੇ ਵਿੱਚ ਅਸੀਂ ਆਏ ਹਾਂ। ਔਰ ਜੰਗਲ ਜੰਗਲ ਵੀ ਕਹਿ ਸਕਦੇ ਹਾਂ ਇਹਨੂੰ, ਬਾਗ ਵੀ ਕਹਿ ਸਕਦੇ ਹਾਂ। ਇੰਸਟਰਕਸ਼ਨਾਂ ਜਿਹੜੀਆਂ ਕਿ ਉਹ ਬਿਲਕੁਲ ਬੋਰਡ ਤੇ ਲਿਖ ਕੇ ਲਾਈਆਂ ਗਈਆਂ ਔਰ ਇਹ ਕਾਫੀ ਅੱਛਾ ਜਿਹੜਾ ਪੇੜ ਹੈ। ਔਰ ਇੱਥੇ ਅੰਦਰ ਜਿਹੜੀ ਹੈ ਕਿ ਜਾਨਵਰ ਵੀ ਕਾਫੀ ਨੇ, ਜਿਵੇਂ ਸੂਰ, ਮੋਰ, ਹਿਰਨ ਔਰ ਹੋਰ ਵੀ ਜਿਹੜੇ ਕਿ ਅਹ, ਜਿਹੜੇ ਅਹ, ਪੰਛੀ ਵੱਖ-ਵੱਖ ਤਰੀਕੇ ਦੇ ਇੱਥੇ ਲੋਕ ਜਿਹੜੇ ਕਿ ਉਹ ਆਉਂਦੇ ਨੇ। ਔਰ ਕਈ ਸਾਰੇ ਜਿਹੜੇ ਤੁਹਾਨੂੰ ਇਹ ਵੀ ਦੱਸ ਦਈਏ ਵੀ ਅ, ਜੰਗਲ ਕਾਫੀ ਵੱਡਾ ਇਹ- ਇਹ ਇਲਾਕੇ ਦੇ ਵਿੱਚ ਫੈਲਿਆ ਹੋਇਆ। ਔਰ ਇਹ, ਅ, ਪੇੜਾਂ ਦੀ ਬਣਤਰ ਦੇਖੋ ਪਹਿਲਾਂ ਤਾਂ, ਪੇੜ ਜਿਹੜੇ ਨੇ ਕਿ ਉਹ ਕਿਸ ਤਰੀਕੇ ਦੀ ਅ, ਬਣਤਰ ਔਰ ਪ੍ਰਾਚੀਨ ਤਰੀਕੇ ਨਾਲ ਜਿਹੜਾ ਦੂਸਰਾ ਪੇੜ ਹੈ ਉਹ ਵਧੀਆ ਤਰੀਕੇ ਨਾਲ ਜਿਹੜਾ ਕਿ ਇੱਥੇ ਉਹ ਕੁਦਰਤੀ ਤਰੀਕੇ ਨਾਲ ਪੇੜ ਅ, ਇੱਥੇ ਹੈ ਨੇ ਜੰਗਲ ਦੇ ਵਿੱਚ। ਲੇਕਿਨ ਇਹ ਹੈ ਕਿ ਇੱਕ ਵਾਰ ਤੁਸੀਂ ਅਗਰ ਫੈਮਿਲੀ ਨਾਲ ਵਿਜ਼ਿਟ ਕਰਦੇ ਹੋ ਤਾਂ ਤੁਹਾਡੇ ਮਨ ਨੂੰ ਕਾਫੀ ਸਕੂਨ ਮਿਲੇਗਾ ਔਰ ਤੁਸੀਂ ਇੱਕ ਅਲੌਕਿਕ ਹੀ ਜਿਹੜਾ ਕਿ ਵਾਤਾਵਰਣ ਦੇ ਵਿੱਚ ਇੱਥੇ ਪਹੁੰਚੋਗੇ। ਪੰਜਾਬ ਦੇ ਵਿੱਚ ਕਿਤੇ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਆਪਣੀ ਫੈਮਿਲੀਜ਼ ਨੂੰ ਔਰ ਬੱਚਿਆਂ ਨੂੰ ਇੱਥੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਾਓ। ਔਰ ਪੰ- ਦਰਬਾਰ ਸ਼੍ਰੀ ਪੰਡੋਰੀ ਧਾਮ, ਜਿੱਥੇ ਮੁਗਲ ਬਾਦਸ਼ਾਹ ਜਹਾਂਗੀਰ ਦਾ ਇਤਿਹਾਸ ਹੈ, ਉਹ ਵੀ ਮਹਾਰਾਜ ਜੀ ਸਾਨੂੰ ਪੂਰੀ ਜਾਣਕਾਰੀ ਦੇ ਰਹੇ ਨੇ। ਉਹ ਇਸੇ ਵੀਡੀਓ ਦੇ ਵਿੱਚ ਤੁਸੀਂ ਬਿਲਕੁਲ ਸੁਣੋਗੇ ਕਿ ਦਰਬਾਰ ਸ਼੍ਰੀ ਪੰਡੋਰੀ ਧਾਮ ਦਾ ਕੀ ਇਤਿਹਾਸ ਹੈ, ਕੀ ਮਹੱਤਵ ਹੈ। ਤੇ ਵੀਡੀਓ ਦੇ ਨਾਲ ਬਣੇ ਰਹੋ। ਧੰਨਵਾਦ।